ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ 100 ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਧਿਆਨ ਨਾਲ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਧਾਰਨਾ। ਨਾਮ ਜਪੀਏ ਤੇ ਹੋਰਾਂ ਨੂੰ ਜਪਾਈਏ, ਅੱਗੇ ਜਾ ਕੇ ਮਾਣ ਮਿਲਦਾ। ਨਾਮ ਜਪੀਏ ਤੇ ਹੋਰਾਂ ਨੂੰ ਜਪਾਈਏ, ਸੁਰਗਾਂ 'ਚ ਮਾਣ ਮਿਲਦਾ। ਨਾਮ ਜਪੀਏ ਤੇ ਹੋਰਾਂ ਨੂੰ ਜਪਾਈਏ, ਸੁਰਗਾਂ 'ਚ ਮਾਣ ਮਿਲਦਾ ਜੀ, ਸੁਰਗਾਂ 'ਚ ਮਾਣ ਮਿਲਦਾ। ਜੋ ਮੰਗੀਏ ਮੁਰਾਦਾਂ ਮਿਲ ਜਾਂਦੀਆਂ, ਉੱਚਾ ਦਰ ਗੋਬਿੰਦ ਦਾ। ਜੋ ਮੰਗੀਏ ਮੁਰਾਦਾਂ ਮਿਲ ਜਾਂਦੀਆਂ, ਉੱਚਾ ਦਰ ਗੋਬਿੰਦ ਦਾ ਜੀ, ਉੱਚਾ ਦਰ ਗੋਬਿੰਦ ਦਾ। ਲਾਲਾ ਮੋਹਨ ਲਾਲ ਦੁਕਾਨਦਾਰ ਚੂਨੀਆਂ ਦਾ ਸੰਗੀਆਂ ਨੂੰ ਕਿਹਾ ਕਰੇ ਕਿ ਮੈਨੂੰ ਵੀ ਦਰਸ਼ਨ ਕਰਾਓ, ਪਰ ਸੇਵਕ ਕਹਿਣ ਲੱਗੇ ਕਿ ਜਿੰਨਾ ਚਿਰ ਤੂੰ ਹੁੱਕਾ ਨਾ ਛੱਡੇ, ਉਤਨਾ ਚਿਰ ਅਸੀਂ ਤੈਨੂੰ ਨਾਲ ਨਹੀਂ ਲਿਜਾ ਸਕਦੇ। ਉਸ ਨੇ ਗੱਲ ਮੰਨ ਕੇ ਹੁੱਕਾ ਛੱਡ ਦਿੱਤਾ ਤੇ ਜਦੋਂ ਉਹ ਸੰਗਤ ਦੇ ਨਾਲ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ, ਦਰਸ਼ਨ ਕੀਤੇ, ਪ੍ਰਸੰਨ ਤਾਂ ਬੜਾ ਹੋਇਆ, ਪਰ ਉਸਨੇ ਤਿੰਨ ਵਾਰੀ ਧਨਪਤ ਨੂੰ ਆਖਿਆ ਕਿ ਬਾਬਾ ਜੀ ਨੂੰ ਇਹ ਤਾਂ ਕਹਿ ਛੱਡੋ ਕਿ ਇਹ ਚੂਨੀਆਂ ਵਾਲਾ ਮੋਹਨ ਹੈ। ਪਰ ਅੰਤਰਜਾਮੀ ਬਾਬਾ ਜੀ ਨੂੰ ਭਲਾ ਇਹੋ ਜਿਹੀ ਗੱਲ ਕਹਿਣ ਦੀ ਕੀ ਲੋੜ ਸੀ। ਇਹਨਾਂ ਨੇ ਪ੍ਰਸ਼ਾਦ ਰੱਖ ਕੇ ਅਜੇ ਮੱਥਾ ਹੀ ਟੇਕਿਆ ਹੀ ਸੀ ਕਿ ਇਹਨਾਂ ਦੇ ਕਹਿਣ ਤੋਂ ਬਿਨਾਂ ਹੀ ਆਪਣੀ ਲੰਮੀ ਸੋਟੀ ਮੋਹਨ ਦੇ ਪ੍ਰਸ਼ਾਦ ਉੱਤੇ ਛੁਹਾ ਕੇ ਤਿੰਨ ਵਾਰੀ ਆਖਿਆ, ਮੋਹਣ, ਮੋਹਣ, ਮੋਹਣ। ਇਹ ਵੇਖ ਕੇ ਮੋਹਨ ਦੀ ਹੈਰਾਨੀ ਦੀ ਹੱਦ ਨਾ ਰਹੀ। ਇਸ ਵਾਰੀ ਇੱਥੇ ਬੜਾ ਸੋਹਣਾ ਅਤੇ ਵੱਡਾ ਠਾਠ ਬਣਾਇਆ ਸੀ ਤੇ ਜਦੋਂ ਕਲੇਰਾਂ ਦੀ ਸੰਗਤ ਇੱਥੇ ਆਈ ਤਾਂ ਠਾਠ ਵੇਖ ਕੇ ਪ੍ਰਸੰਨ ਹੋ ਗਈ। ਅੰਦਰ ਜਾਣ ਦਾ ਰਸਤਾ ਹੋਰ, ਬਾਹਰ ਆਉਣ ਦਾ ਹੋਰ, ਵੇਖ ਕੇ ਬੌਂਦਲ ਗਏ। ਇੱਥੋਂ ਦੀ ਸੰਗਤ ਦਾ ਖਿਆਲ ਸੀ ਕਿ ਇੰਨਾ ਸੋਹਣਾ ਠਾਠ ਬਣਿਆ ਹੈ, ਹੁਣ ਤਾਂ ਬਾਬਾ ਜੀ ਇੱਥੇ ਰਹਿਣਗੇ। ਪਰ 2 ਕੁ ਮਹੀਨੇ ਬਾਅਦ ਮਾਲਵੇ ਵੱਲ ਜਾਣ ਦਾ ਹੁਕਮ ਸੁਣਾ ਕੇ ਤੇ ਠਾਠ ਨੂੰ ਅਗਨੀ ਦੀ ਭੇਟਾ ਕਰ ਦੇਣ ਲਈ ਆਖਿਆ। ਸਾਰੇ ਹੈਰਾਨ ਹੋਏ ਕਿ ਇਤਨੇ ਸ਼ੌਂਕ ਨਾਲ ਠਾਠ ਬਣਾਇਆ ਸੀ ਤੇ ਹੁਣ ਅੱਗ ਲੱਗੇਗੀ।
ਅਗਲੇ ਦਿਨ ਕਾਰਨ ਪੁੱਛਣ ਤੇ ਫਰਮਾਇਆ, ਨਿਤਨੇਮ ਕਰਨ ਸਮੇਂ ਕਦੀ ਖਿਆਲ ਆਵੇਗਾ ਕਿ ਫਲਾਨੀ ਕੁਟੀਆ ਸਾਡੀ ਹੈ, ਇਹ ਵੀ ਇੱਕ ਮੋਹ ਦਾ ਬੰਧਨ ਹੈ, ਜਾਂ ਫਿਰ ਚੂਨੀਆਂ ਦੀ ਸੰਗਤ ਦੀ ਹਉਮੈ ਨੂੰ ਦਬਾਉਣਾ ਹੋ ਸਕਦਾ ਹੈ। ਇਸ ਗੱਲ ਦੀ ਚਰਚਾ ਬੜੀ ਦੂਰ ਦੂਰ ਤੱਕ ਫੈਲ ਗਈ ਤੇ ਹਰਿਦੁਆਰ ਵਿੱਚ ਇੱਕ ਪੰਡਤ ਨੇ ਕਥਾ ਕਰਦਿਆਂ ਦੱਸਿਆ ਕਿ ਇਹ ਅਖਾਣ ਸੁਣਦੇ ਤਾਂ ਸੀ, ਆਈ ਮੌਜ ਫਕੀਰ ਦੀ, ਦੀਆਂ ਚੋਪੜਾ ਫੂਕ, ਪਰ ਇਸ ਨੂੰ ਸੱਚ ਕਰਕੇ ਬਾਬਾ ਨੰਦ ਸਿੰਘ ਜੀ ਨੇ ਹੀ ਵਿਖਾਇਆ ਹੈ। ਝੋਰੜਾਂ ਵੱਲ ਮੋੜਾ। ਝੋਰੜਾਂ ਤੋਂ ਜਿੱਥੇ ਪ੍ਰੇਮੀਆਂ ਵੱਲੋਂ ਬੇਨਤੀਆਂ ਤਾਂ ਆ ਰਹੀਆਂ ਸਨ, ਕੱਤਕ ਦਾ ਮਹੀਨਾ ਜਾ ਰਿਹਾ ਸੀ ਕਿ ਇੱਕ ਪ੍ਰੇਮੀ ਅਨੋਖਾ ਪ੍ਰਣ ਕਰਕੇ ਆਪਣੇ ਖੂਹ ਤੇ ਬੈਠ ਗਿਆ। ਇਹ 60 ਸਾਲਾਂ ਦਾ ਬਿਰਧ ਜ਼ਿਮੀਂਦਾਰ ਭਾਈ ਸੁੰਦਰ ਸਿੰਘ ਜੀ, ਜਿਸ ਨੇ ਟਿੰਡ ਵਿੱਚ ਪਾਣੀ ਪਾਇਆ ਤੇ ਨਾਲ ਰੱਖ ਲਏ ਕੁਝ ਭੁੱਜੇ ਛੋਲੇ ਤੇ ਆਪਣੀ ਮੋਟੀ ਮੱਤ ਅਨੁਸਾਰ ਅਰਦਾਸ ਕਰ ਬੈਠਾ ਕਿ ਜੇ ਤੂੰ ਤਾਕਤ ਵਾਲਾ ਸਾਧ ਹੈ ਤਾਂ ਆਣ ਕੇ ਇਹ ਛੋਲੇ ਚੱਬ, ਜੇ ਨਾ ਚੱਬੇਗਾ ਤਾਂ ਮੈਂ ਵੀ ਅੰਨ ਪਾਣੀ ਨਹੀਂਓ ਛਕਣਾ। ਇੱਥੇ ਭੁੱਖਿਆਂ ਬੈਠੇ ਨੂੰ ਜਦ ਉਸ ਨੂੰ 3 ਦਿਨ ਹੋਣ ਲੱਗੇ ਤਾਂ ਅੰਤਰਜਾਮੀ ਬਾਬਾ ਜੀ ਨੂੰ ਖਿੱਚ ਪੈਣੀ ਸੁਭਾਵਿਕ ਸੀ। ਸੋ ਇੱਕ ਦਿਨ 7 ਵਜੇ ਸਵੇਰੇ ਹੀ ਆਪਣੇ ਨਿਕਟਵਰਤੀ ਸੰਗੀਆਂ ਨੂੰ ਕਹਿਣ ਲੱਗੇ, ਭਾਈ ਝੋਰੜਾਂ ਨੂੰ ਜਾਣਾ ਹੈ, ਛੇਤੀ ਕਰੋ। 8 ਵਜੇ ਤੱਕ ਲਾਰੀ ਆ ਗਈ, ਸਭ ਸਵਾਰ ਹੋ ਗਏ। ਰਾਹ ਵਿੱਚ ਸੰਗਤਾਂ ਨੂੰ ਦਰਸ਼ਨ ਦਿੰਦੇ ਬੱਸੀਆਂ ਲੰਘ ਕੇ ਝੋਰੜਾਂ ਦੇ ਰਾਹ ਦੇ ਉਰਾਂ ਹੀ 10 ਵਜੇ ਦੇ ਲਗਭਗ ਲਾਰੀ ਖੜ੍ਹੀ ਕਰ ਦਿੱਤੀ। ਆਪ ਉੱਤਰ ਬੈਠੇ ਤੇ ਦਬਾ ਦਬ ਖੇਤਾਂ ਵਿੱਚੋਂ ਲੰਘਣ ਲੱਗ ਪਏ। ਖੇਤਾਂ ਵਿੱਚ ਅਲਾਹਾ ਕੰਡਿਆਂ ਵਾਲੀ ਬੂਟੀ ਸੀ, ਚੋਲਾ ਵੀ ਅਲਾਹੇ ਨਾਲ ਭਰ ਗਿਆ। ਉਸ ਨੂੰ ਲਾਹ ਕੇ ਸੁੱਟ ਦਿੱਤਾ। ਕੇਵਲ ਬਾਹਾਂ ਵਾਲੀ ਕੁੜਤੀ ਤੇ ਕਛਹਿਰਾ ਹੀ ਪਾਏ ਹੋਏ ਸਨ। ਉਸ ਖੂਹ ਤੇ ਪੁੱਜ ਕੇ ਕੱਚੀ ਕੋਠੜੀ ਵਿੱਚ ਬੈਠੇ ਹਠੀ ਸਿੰਘ ਨੂੰ ਜਾ ਕੇ ਆਖਿਆ, ਲਿਆ ਭਾਈ ਛੋਲੇ, ਭੁੱਖ ਲੱਗੀ ਹੋਈ ਹੈ, ਛਕੀਏ। ਤਾਂ ਇਹੋ ਜਿਹੀ ਉਸ ਦੀ ਭਾਵਨਾ, ਦੋ ਚਾਰ ਚੁਟਕੀਆਂ ਨਾਲ ਛੋਲੇ ਚੱਕ ਮੁਖ ਵਿੱਚ ਪਾ ਕੇ ਕਿਹਾ, ਲੈ ਆ ਭਾਈ ਜਲ। ਕਹਿ ਕੇ ਦੋ ਘੁੱਟ ਜਲ ਦੇ ਛਕ ਕੇ ਉਸ ਨੂੰ ਆਖਿਆ, ਭਾਈ ਇਹੋ ਜਿਹਾ ਨੇਮ ਨਹੀਂ ਕਰੀਦਾ, ਇਹ ਕਲਯੁਗ ਦਾ ਸਮਾਂ ਹੈ, ਜੇ ਕੋਈ ਤਾਕਤ ਵਾਲਾ ਸਾਧੂ ਨਾ ਹੋਵੇ ਤਾਂ ਸਿੱਖ ਦੀ ਸ਼ਰਧਾ ਟੁੱਟ ਜਾਂਦੀ ਹੈ। ਇਸ ਤਰ੍ਹਾਂ ਪਰਮਾਤਮਾ ਪ੍ਰਸੰਨ ਨਹੀਂ ਹੁੰਦਾ। ਇਹ ਪ੍ਰੇਮਾ ਭਗਤੀ ਨਹੀਂ ਹੈ। ਪ੍ਰੇਮਾ ਭਗਤੀ ਸਾਈਂ ਨੂੰ ਰਿਝਾਉਣਾ ਹੈ, ਅੱਗੋਂ ਕਦੇ ਐਸਾ ਹਠ ਨਹੀਂ ਕਰਨਾ। ਦੇਖ, ਤੇਰੀ ਖਾਤਰ ਸਾਨੂੰ ਆਪਣਾ ਨਿਤਨੇਮ ਛੱਡ ਕੇ ਆਉਣਾ ਪਿਆ ਹੈ। ਬਾਬਾ ਜੀ ਦੇ ਪੁੱਜਣ ਦੀ ਖ਼ਬਰ ਸੁਣਦਿਆਂ ਹੀ ਨੇੜੇ ਤੇੜੇ ਦੇ ਸੰਗੀ ਪੁੱਜ ਗਏ। ਟਿਕਾਣਾ ਤਾਂ ਅੱਗੇ ਵਾਂਗ ਯੋਧ ਸਿੰਘ ਦੇ ਮਹਿਰੇ ਵਿੱਚ ਜਾ ਕੇ ਕੀਤਾ ਤੇ ਕਲੇਰਾਂ ਦੀ ਸੰਗਤ ਨੂੰ ਵਾਪਸ ਭੇਜ ਦਿੱਤਾ। ਫਿਰ ਇੱਥੇ ਇੱਕ ਕੋਠਾ ਵੀ ਪਵਾਇਆ। ਇੱਕ ਦਿਨ ਭਾਈ ਸੁੱਚਾ ਸਿੰਘ, ਭਾਈ ਉਦੇ ਸਿੰਘ, ਭਾਈ ਸੰਤਾ ਸਿੰਘ ਸੇਵਕਾਂ ਨੂੰ ਸੰਬੋਧਨ ਕਰਕੇ ਫਰਮਾਇਆ, ਸਾਨੂੰ ਇਸ ਪਿੰਡ ਤੋਂ ਇੱਕ ਹਜ਼ੂਰੀ ਸੇਵਾ ਲਈ ਬੰਦਾ ਦਿਓ। ਇਸ ਸੇਵਾ ਨੂੰ ਹਰੇਕ ਨਹੀਂ ਨਿਭਾ ਸਕਦਾ, ਇਹੋ ਹੀ ਨਿਭਾ ਸਕਦਾ ਹੈ ਜੋ ਉਦਾਰ ਚਿੱਤ ਹੋਵੇ, ਯੁਵਾ ਅਵਸਥਾ ਹੋਵੇ, ਜਤੀ ਸਤੀ ਹੋਵੇ ਤੇ ਮਨ ਵਿੱਚ ਭੈ ਤੇ ਭਾਉ ਰੱਖਦਾ ਹੋਵੇ। ਇਹ ਇਸ਼ਾਰਾ ਤਾਂ ਇੰਦਰ ਸਿੰਘ ਵੱਲ ਸੀ, ਪਰ ਹਮੇਸ਼ਾ ਦੀ ਤਰ੍ਹਾਂ ਬਾਬਾ ਜੀ ਰਮਜ ਦਿੰਦੇ ਸਨ ਔਰ ਛੇਤੀ ਕਿਸੇ ਦੇ ਸਮਝ ਨਹੀਂ ਸੀ ਆਉਂਦੀ। ਭਾਈ ਸੁੱਚਾ ਸਿੰਘ ਨੇ ਬੇਨਤੀ ਕੀਤੀ ਕਿ ਇਹੋ ਜਿਹਾ ਸੇਵਕ ਤਾਂ ਤੁਹਾਡੀ ਮਿਹਰ ਨਾਲ ਹੀ ਬਣ ਸਕਦਾ ਹੈ, ਸਾਨੂੰ ਤਾਂ ਕੁਝ ਸਮਝ ਨਹੀਂ ਹੈ, ਜਿਸ ਤੋਂ ਸੇਵਾ ਕਰਵਾਉਂਗੇ ਉਹ ਕਰ ਲਵੇਗਾ। ਇਹ ਸੁਣ ਕੇ ਹਜ਼ੂਰ ਨੇ ਫਰਮਾਇਆ, ਚੰਗਾ, ਸਮੇਂ ਸਿਰ ਆਪੇ ਹੀ ਸਮਝ ਆ ਜਾਵੇਗੀ। ਕਾਕਾ ਇੰਦਰ ਸਿੰਘ ਉਸ ਵੇਲੇ 16-17 ਸਾਲ ਦਾ ਸੀ। ਰਤਾ ਰਤਾ ਮੁੱਛ ਫੁੱਟ ਰਹੀ ਸੀ, ਅੰਮ੍ਰਿਤ ਪਾਨ ਕਰ ਲਿਆ ਹੋਇਆ ਸੀ। ਸੰਗਤ ਦੀ ਸੇਵਾ ਕਰਨੀ, ਪ੍ਰਸ਼ਾਦਾ ਵੀ ਬਣਾ ਲਿਆਉਣਾ, ਦਿਨੇ ਜ਼ਿਮੀਂਦਾਰਾਂ ਦਾ ਕੰਮ ਕਰਨਾ, ਸੰਧਿਆ ਵੇਲੇ ਪਿੱਛੋਂ ਰਾਤ ਤੱਕ ਨੂੰ ਕੀਰਤਨ ਵਿੱਚ ਹਿੱਸਾ ਲੈਣਾ, ਬਾਣੀ ਕੰਠ ਕਰਨੀ ਆਦਿ। ਝੋਰੜਾਂ ਵਿੱਚ ਕਾਫੀ ਸਮਾਂ ਬਖਸ਼ਿਆ। ਸਾਰਾ ਸਿਆਲ ਹੀ ਉੱਥੇ ਸਤਸੰਗ ਚੱਲਦਾ ਰਿਹਾ। ਚੇਤਰ ਚੜ੍ਹ ਚੁੱਕਿਆ ਸੀ ਕਿ ਬਾਬਾ ਜੀ ਨੂੰ ਆਸਣ ਚੁੱਕਣ ਦਾ ਦਰਗਾਹੀ ਹੁਕਮ ਮਿਲ ਗਿਆ। ਝੋਰੜਾਂ ਤੋਂ ਵਾਪਸੀ ਤੇ ਬੱਸੀਆਂ ਨਗਰ ਵਿਖੇ ਨਵਾਂ ਗੁਰਦੁਆਰਾ ਸਤਰੰਜ ਸਾਹਿਬ ਬਣ ਰਿਹਾ ਸੀ। ਸੰਗਤ ਦੀ ਬੇਨਤੀ ਕਰਨ ਤੇ ਇੱਥੇ ਦਰਸ਼ਨ ਕੀਤੇ, ਕੀਰਤਨ ਹੋਇਆ। ਬਾਣੀ ਕਰਦਿਆਂ ਗੁਰਦੁਆਰਾ ਬਣਨ ਤੇ ਪ੍ਰਸੰਨਤਾ ਪ੍ਰਗਟ ਕੀਤੀ ਤੇ ਆਪਣੇ ਸੁਭਾਅ ਅਨੁਸਾਰ ਬਖਸ਼ਿਸ਼ ਦੇ ਚਰਨ ਪਾਏ ਤੇ ਬਚਨ ਕੀਤੇ ਕਿ ਬੱਸੀਆਂ ਵਸ ਗਈਆਂ। ਨਾਨਕਸਰ ਦੀ ਵਾਪਸੀ ਬਾਬਾ ਜੀ ਦੇ ਪਿੱਛੋਂ ਠਾਠ ਵਿੱਚ ਕਿਵੇਂ ਗੁਜ਼ਰੀ? ਇਸ ਠਾਠ ਦੇ ਨਾਲ ਕੁਝ ਜ਼ਮੀਨ ਅਰਜਨ ਸਿੰਘ ਅਵਗਾੜ ਲੋਪੋ ਵਾਲੇ ਦੀ ਲੱਗਦੀ ਸੀ, ਇਸ ਵਿੱਚ ਮਾਈਆਂ ਦੀ ਸੰਗਤ ਬੈਠਦੀ ਸੀ। ਅਰਜਨ ਸਿੰਘ ਇੱਕ ਰਾਜਸੀ ਮੁਕੱਦਮੇ ਵਿੱਚ ਲੰਮੀ ਕੈਦ ਕੱਟ ਕੇ ਘਰ ਆਇਆ ਤਾਂ ਸਮਾਂ ਪਾ ਕੇ ਉਸ ਦੇ ਘਰ ਪੁੱਤਰ ਹੋ ਗਿਆ।
ਇਸ ਖੁਸ਼ੀ ਵਿੱਚ ਉਸ ਨੇ ਜ਼ਬਾਨੀ ਤੌਰ ਤੇ ਇਹ ਜ਼ਮੀਨ ਠਾਠ ਨੂੰ ਦਾਨ ਕਰ ਦਿੱਤੀ ਤੇ ਇਸ ਵਿੱਚ ਲਹਿਣਾ ਸਿੰਘ ਮਹਿੰਗਮ ਨੇ ਬੋਹੜ, ਪਿੱਪਲ ਤੇ ਡਾਹਣੇ ਗੱਡ ਦਿੱਤੇ, ਜੋ ਹਰੇ ਹੋ ਗਏ। ਲਹਿਣਾ ਸਿੰਘ ਨੇ ਇਹਨਾਂ ਨੂੰ ਬੜੇ ਪ੍ਰੇਮ ਨਾਲ ਪਾਲਿਆ। ਮਾਲ ਦੇ ਕਾਗਜ਼ਾਂ ਵਿੱਚ ਹਾਲੀ ਦਾਖਲ ਕਾਰਜ ਨਹੀਂ ਸੀ ਹੋਇਆ ਕਿ ਅਰਜਨ ਸਿੰਘ ਨੂੰ ਕਿਸੇ ਨਿੰਦਕ ਨੇ ਚੱਕ ਦਿੱਤੀ ਕਿ ਇਹ ਰੁੱਖ ਹੋਰ ਜ਼ਮੀਨ ਨੂੰ ਵੀ ਖਰਾਬ ਕਰਨਗੇ। ਸੋ ਉਸ ਨੇ ਬਾਬਾ ਜੀ ਦੇ ਪਿੱਛੋਂ ਪਿੱਛੋਂ ਉਹ ਸਭ ਬਰੋਟੇ ਵੱਢ ਦਿੱਤੇ। ਇਹ ਚੱਕ ਗੁਰਮੁਖੋ ਬਹੁਤ ਮਾੜੀ ਹੁੰਦੀ ਹੈ। ਇਹ ਚੁਗਲਖੋਰ ਲੋਕ ਬੜਿਆਂ ਬੜਿਆਂ ਦੇ ਘਰ ਤਬਾਹ ਕਰ ਦਿੰਦੇ ਹਨ। ਨਿੰਦਾ ਤੇ ਚੁਗਲੀ ਦੋਨੋਂ ਸਕੀਆਂ ਭੈਣਾਂ ਹਨ। ਜਿਵੇਂ ਕਿ ਇੱਕ ਸੇਠ ਦੇ ਘਰ ਇੱਕ ਨੌਕਰ ਆ ਗਿਆ, ਕਹਿਣ ਲੱਗਾ ਕਿ ਸੇਠ ਜੀ, ਮੈਨੂੰ ਨੌਕਰ ਰੱਖ ਲਓ। ਸੇਠ ਨੂੰ ਵੀ ਲੋੜ ਸੀ। ਉਸ ਨੇ ਕੁਝ ਇੰਟਰਵਿਊ ਲਈ ਕਿ ਤੈਨੂੰ ਕੋਈ ਨਸ਼ੇ ਪੱਤੇ ਦਾ ਐਬ ਤਾਂ ਨਹੀਂ? ਉਸ ਆਖਿਆ, ਜੀ ਨਹੀਂ, ਕੋਈ ਐਬ ਨਹੀਂ ਹੈ, ਪਰ ਇੱਕ ਆਦਤ ਹੈ। ਉਹ ਕਿਹੜੀ? ਅਖੇ ਜੀ ਮੈਨੂੰ ਚੁਗਲੀ ਕਰਨ ਦੀ ਆਦਤ ਹੈ। ਸੇਠ ਨੇ ਆਖਿਆ, ਲੈ ਇਸ ਦਾ ਸਾਨੂੰ ਕੀ ਹੈ, ਚੁਗਲੀ ਦਾ ਸਾਨੂੰ ਕੋਈ ਡਰ ਨਹੀਂ। ਸਮਾਂ ਬੀਤਿਆ, ਨੌਕਰ ਘਰ ਵਿੱਚ ਰਚ ਮਿਚ ਗਿਆ ਤੇ ਇੱਕ ਦਿਨ ਆਪਣੀ ਆਦਤ ਅਨੁਸਾਰ ਸੇਠ ਦੀ ਘਰਵਾਲੀ ਨੂੰ ਕਹਿਣ ਲੱਗਾ, ਸੇਠ ਹੈ ਤਾਂ ਬੜਾ ਚੰਗਾ, ਪਰ ਵਿਆਹ ਹੋਰ ਕਰਵਾਉਣ ਨੂੰ ਫਿਰਦਾ ਹੈ। ਬਸ ਪਾ ਦਿੱਤੀ ਚਿੰਤਾ। ਇੰਨੀ ਕੁ ਗੱਲ ਕਹਿ ਕੇ ਤੇ ਫਿਰ ਕਹਿੰਦਾ, ਕੋਈ ਗੱਲ ਨਹੀਂ, ਮੇਰਾ ਇੱਕ ਸਿਆਣਾ ਬਾਫਕ ਹੈ, ਮੈਂ ਉਹਦੇ ਕੋਲੋਂ ਤਵੀਤ ਬਣਵਾ ਕੇ ਦਊਂਗਾ। ਬਸ ਸੇਠ ਤੁਹਾਡੇ ਮਗਰ ਮਗਰ ਫਿਰੂ। ਕੁਝ ਹੌਸਲਾ ਵੀ ਦੇ ਦਿੱਤਾ। ਫਿਰ ਇੱਕ ਦਿਨ ਕਹਿਣ ਲੱਗਾ ਕਿ ਮੈਂ ਸਿਆਣੇ ਨੂੰ ਪੁੱਛਿਆ ਸੀ, ਉਹ ਕਹਿੰਦਾ ਸੀ ਕਿ ਸੇਠ ਦੀ ਗਰਦਨ ਦਾ ਇੱਕ ਵਾਲ ਮੈਨੂੰ ਲਿਆ ਦੇ ਤੇ ਫੇਰ ਮੈਂ ਤਵੀਤ ਬਣਾ ਕੇ ਦੇਵਾਂ। ਸੇਠਾਣੀ ਖੁਸ਼ ਹੋ ਗਈ ਤੇ ਕਹਿਣ ਲੱਗੀ ਕਿ ਇਹ ਕਿਹੜੀ ਵੱਡੀ ਗੱਲ ਹੈ, ਜਦੋਂ ਸੇਠ ਸੁੱਤਾ ਹੋਊ ਮੈਂ ਵਾਲ ਕੱਢ ਕੇ ਦੇ ਦੇਵਾਂਗੀ। ਤੇ ਉਧਰ ਸੇਠ ਨੂੰ ਕਹਿਣ ਲੱਗਾ ਕਿ ਵੀ ਤੇਰੀ ਘਰ ਵਾਲੀ ਹੈ ਤਾਂ ਚੰਗੀ, ਪਰ ਤੈਨੂੰ ਮਾਰਨ ਨੂੰ ਫਿਰਦੀ ਹੈ, ਜ਼ਰਾ ਚੌਕਸ ਰਹੀਂ। ਉਸ ਨੂੰ ਵੀ ਚੱਕ ਥੱਲ ਕਰ ਦਿੱਤੀ ਤੇ ਉਹ ਹੁਣ ਵੀ ਸਿਰਹਾਣੇ ਥੱਲੇ ਕਿਰਪਾਨ ਰੱਖ ਕੇ ਸੌਣ ਲੱਗ ਪਿਆ। ਇੱਕ ਦਿਨ ਕੀ ਹੋਇਆ ਕਿ ਸੇਠ ਸੁੱਤਾ ਪਿਆ ਸੀ ਤੇ ਸੇਠਾਣੀ ਨੇ ਚੰਗਾ ਮੌਕਾ ਦੇਖ ਕੇ ਚਾਕੂ ਕੱਢ ਲਿਆ ਕਿ ਮੈਂ ਗਰਦਨ ਤੋਂ ਵਾਲ ਲਾਹ ਲਵਾਂ। ਇੰਨੇ ਨੂੰ ਸੇਠ ਨੂੰ ਜਾਗ ਆ ਗਈ। ਸੇਠਾਣੀ ਦੇ ਹੱਥ ਚਾਕੂ ਦੇਖਿਆ ਕਿ ਇਹ ਮੈਨੂੰ ਮਾਰਨ ਨੂੰ ਫਿਰਦੀ ਹੈ, ਤਾਂ ਗੁੱਸੇ ਵਿੱਚ ਆ ਕੇ ਤਲਵਾਰ ਕੱਢੀ ਤੇ ਘਰਵਾਲੀ ਦਾ ਸਿਰ ਲਾਹ ਦਿੱਤਾ।
ਘਰਵਾਲੀ ਮਰ ਗਈ। ਪੁਲਿਸ ਆ ਗਈ, ਮੁਕੱਦਮਾ ਚੱਲਿਆ, ਗਵਾਹ ਭੁਗਤੇ ਤੇ ਜਦੋਂ ਉਸ ਨੌਕਰ ਦੀ ਗਵਾਹੀ ਹੋਈ ਤੇ ਉਸਨੇ ਸਾਰੀ ਗੱਲ ਸੱਚ ਸੱਚ ਦੱਸੀ ਕਿ ਮੈਂ ਤਾਂ ਸੇਠ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਚੁਗਲੀ ਦੀ ਆਦਤ ਹੈ। ਸੇਠ ਨੇ ਆਖਿਆ ਕਿ ਇਸ ਦਾ ਸਾਨੂੰ ਕੋਈ ਡਰ ਨਹੀਂ ਤੇ ਸਮੇਂ ਅਨੁਸਾਰ ਮੈਂ ਤਾਂ ਆਪਣੀ ਆਦਤ ਪੂਰੀ ਕੀਤੀ ਹੈ, ਗੱਲ ਵਿੱਚੋਂ ਕੋਈ ਵੀ ਨਹੀਂ। ਜਦੋਂ ਸੇਠ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਸੇਠ ਵਿਚਾਰਾ ਹੱਥ ਮਲਦਾ ਰਹਿ ਗਿਆ। ਸੋ ਗੁਰਮੁਖੋ, ਚੁਗਲੀ ਇੰਨੀ ਭੈੜੀ ਹੈ ਕਿ ਘਰਾਂ ਦੇ ਘਰ ਤਬਾਹ ਕਰ ਦਿੰਦੀ ਹੈ। ਦੁਸ਼ਮਣ ਤੁਹਾਡਾ ਉਤਨਾ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਕਿ ਚੁਗਲਖੋਰ ਕਰ ਸਕਦਾ ਹੈ। ਮੈਂ ਅੱਖੀਂ ਵੇਖਿਆ, ਸਾਡੇ ਨਾਲ ਹੱਡ ਬੀਤੀ ਗੱਲ ਹੈ। ਮੈਂ ਇੱਥੇ ਉਸ ਦਾ ਨਾਮ ਨਹੀਂ ਲਿਖਣਾ, ਨਿਸ਼ਾਨੀਆਂ ਲਿਖ ਦਿੰਦਾ ਹਾਂ ਕਿਉਂਕਿ ਪਿੰਡ ਦਾ ਹੈ। ਬਾਬਾ ਈਸਰ ਸਿੰਘ ਜੀ ਦੇ ਕਾਫੀ ਨੇੜੇ ਸੀ, ਹੋਰ ਵੀ ਕਈ ਸੰਤਾਂ ਦੇ ਨੇੜੇ ਨੇੜੇ ਰਹਿੰਦਾ ਸੀ। ਮਹੰਤ ਪ੍ਰਤਾਪ ਸਿੰਘ ਜੀ ਦੇ ਵੀ ਨੇੜੇ ਨੇੜੇ ਰਹਿੰਦਾ ਸੀ, ਪਰ ਉਹਨਾਂ ਨੇ ਪਰੇ ਕਰ ਦਿੱਤਾ। ਇਸ ਲਈ ਮੈਂ ਉਸ ਨੂੰ ਚੰਮ ਚਿੱਤੜ ਕਹਿੰਦਾ ਹਾਂ, ਚੰਮ ਚਿੱਚੜ ਕਹਿੰਦਾ ਹਾਂ, ਕਿਉਂਕਿ ਜਿਵੇਂ ਚਿੱਚੜ ਗਊ ਦੇ ਥਣ ਦੇ ਨੇੜੇ ਹੁੰਦਾ ਹੈ ਪਰ ਉਹ ਦੁੱਧ ਨਹੀਂ ਪੀਂਦਾ, ਲਹੂ ਪੀਂਦਾ ਹੈ। ਇਸੇ ਤਰ੍ਹਾਂ ਮਹਾਂਪੁਰਸ਼ਾਂ ਦੇ ਕੋਈ ਜਿਤਨਾ ਵੀ ਨੇੜੇ ਹੋਵੇ, ਪਰ ਜੋ ਨਿੰਦਾ ਚੁਗਲੀ ਨਾ ਛੱਡੇ ਤਾਂ ਉਸ ਨੂੰ ਵੀ ਚੰਮ ਚਿੱਚੜ ਦੀ ਹੀ ਉਪਾਧੀ ਦੇਣੀ ਚਾਹੀਦੀ ਹੈ। ਸੋ ਪਿਆਰਿਓ, ਚੰਮ ਚਿੱਚੜਾਂ ਤੋਂ ਵੀ ਭਾਵ ਚੁਗਲਖੋਰਾਂ ਤੋਂ ਹਮੇਸ਼ਾ ਬਚ ਕੇ ਰਿਹਾ ਕਰੋ। ਕੋਈ ਕੁਝ ਆਖੇ ਪਰ ਉਤਨੀ ਦੇਰ ਤੱਕ ਯਕੀਨ ਨਾ ਕਰਿਆ ਕਰੋ ਜਿੰਨੀ ਦੇਰ ਅੱਖੀਂ ਨਾ ਦੇਖ ਲਵੋ। ਸੋ ਅੱਜ ਅਰਜਨ ਸਿੰਘ ਤੋਂ ਚੁਗਲਖੋਰ ਨੇ ਕਹਿ ਕੇ ਦਸਤਖਤ ਕਢਵਾ ਦਿੱਤੇ ਤੇ ਕੁਝ ਦਿਨਾਂ ਦੇ ਅੰਦਰ ਇਸ ਦਾ ਇਕਲੌਤਾ ਪੁੱਤਰ ਬਿਮਾਰ ਹੋ ਗਿਆ। ਘਰ ਵਾਲਿਆਂ ਨੂੰ ਸ਼ੰਕਾ ਫਿਰਿਆ ਕਿ ਬਰੋਟੇ ਕੱਟਣ ਦੀ ਆਗਿਆ ਇਸ ਦੀ ਬਿਮਾਰੀ ਦਾ ਕਾਰਨ ਹੈ। ਇਸ ਲਈ ਇਹਨਾਂ ਨੇ ਅਰਜਨ ਸਿੰਘ ਨੂੰ ਆਖਿਆ ਕਿ ਉਹ ਜਾ ਕੇ ਬਾਬਾ ਜੀ ਕੋਲੋਂ ਮਾਫੀ ਮੰਗੇ, ਪਰ ਅਰਜਨ ਸਿੰਘ ਆਖੇ, ਮੈਂ ਮਾਫੀ ਕਿਉਂ ਮੰਗਾਂ, ਮੇਰੇ ਮਿੱਤਰ ਮੈਨੂੰ ਟਿੱਚਰਾਂ ਕਰਨਗੇ। ਜਦ ਮੁੰਡੇ ਦੀ ਬਿਮਾਰੀ ਵੱਧ ਗਈ ਤਾਂ ਉਸ ਨੂੰ ਭੈ ਹੋਇਆ ਕਿ ਮੁੰਡਾ ਤਾਂ ਹੱਥੋਂ ਗਿਆ। ਅਰਜਨ ਸਿੰਘ ਦਾ ਸਾਲਾ ਕਪੂਰ ਸਿੰਘ ਰਾਮਪੁਰ ਕਟਾਣੇ ਦਾ ਵਾਸੀ ਬਾਬਾ ਜੀ ਦਾ ਸੇਵਕ ਸੀ। ਰਾਤੋਂ ਰਾਤ ਉਹ ਅਰਜਨ ਸਿੰਘ ਨੂੰ ਲਿਆਇਆ ਤੇ ਪੰਚਾਇਤ ਬਣਾ ਕੇ ਸਭ ਬਾਬਾ ਜੀ ਦੀ ਹਜ਼ੂਰੀ ਵਿੱਚ ਪੁੱਜੇ। ਬਾਬਾ ਜੀ ਨੇ ਸਤਿਗੁਰਾਂ ਅੱਗੇ ਅਰਦਾਸਾਂ ਕਰਨ ਦਾ ਸੁਝਾਅ ਦਿੱਤਾ, ਪਰ ਰਜ਼ਾ ਕਰਤਾਰ ਦੀ ਅਰਜਨ ਸਿੰਘ ਆਪ ਅਰਦਾਸੇ ਵਿੱਚ ਸ਼ਾਮਲ ਹੀ ਨਾ ਹੋਇਆ ਤੇ ਮੁੰਡਾ ਮਰ ਗਿਆ।
ਬਾਬਾ ਜੀ ਦੇ ਨਾਨਕਸਰ ਪੁੱਜਦਿਆਂ ਹੀ ਸਾਰੇ ਚਹਿਲ ਪਹਿਲ ਹੋ ਗਈ। ਬਾਬਾ ਜੀ ਹਰੇ ਭਰੇ ਰੁੱਖ ਵੇਖ ਕੇ ਬੜੇ ਪ੍ਰਸੰਨ ਹੁੰਦੇ ਸਨ, ਇਸ ਲਈ ਛਾਂ ਵਾਲੇ ਰੁੱਖ ਹੀ ਲਵਾਉਂਦੇ ਰਹਿੰਦੇ ਸਨ। ਅਰਜਨ ਸਿੰਘ ਦੇ ਵੱਢੇ ਹੋਏ ਦਰੱਖਤ ਦੇਖ ਕੇ ਕੋਮਲ ਮਨ ਨੂੰ ਸੁਭਾਵਿਕ ਹੀ ਸ਼ੋਕ ਹੋਇਆ ਤੇ ਬਚਨ ਕੀਤਾ ਕਿ ਅਰਜਨ ਸਿੰਘ ਦੀ ਜ਼ਮੀਨ ਵੱਲ ਬਾੜ ਦਿੱਤੀ ਜਾਵੇ, ਬਾੜ ਕਰ ਦਿੱਤੀ ਜਾਵੇ। ਤਾਂ ਸੰਗਤ ਨੇ ਬੇਨਤੀ ਕੀਤੀ ਕਿ ਜੀ ਬਾੜ ਨਾਲੋਂ ਜੇ ਕੰਧ ਕਰ ਦਿੱਤੀ ਜਾਵੇ ਤਾਂ ਨਾ ਹੀ ਉਹ ਇੱਧਰ ਵੇਖੇ ਤੇ ਨਾ ਹੀ ਸੰਗਤ ਉਸ ਦੀ ਜ਼ਮੀਨ ਵੱਲ ਝਾਕੇ। ਜਦ ਕੰਧ ਕਰਨ ਲਈ ਕੱਚੀਆਂ ਇੱਟਾਂ ਰੱਖੀਆਂ ਤਾਂ ਅਰਜਨ ਸਿੰਘ ਆ ਪੁੱਜਾ ਤੇ ਸੰਗਤ ਨੂੰ ਕਹਿਣ ਲੱਗਾ ਕਿ ਜੇ ਕੰਧ ਕੱਢੀ ਗਈ ਤਾਂ ਮੈਂ ਵੀ ਮਰ ਜਾਊਂਗਾ, ਅੱਗੇ ਤਾਂ ਮੇਰਾ ਮੁੰਡਾ ਹੀ ਮਰਿਆ ਹੈ। ਇਤਨੇ ਨੂੰ ਬਾਬਾ ਜੀ ਬਾਹਰ ਆ ਗਏ ਤੇ ਫਰਮਾਇਆ, ਇਸ ਦੀ ਜ਼ਮੀਨ ਬਿਲਕੁਲ ਨਾ ਰੋਕੋ, ਜਿਤਨੀ ਇਹ ਕਹਿੰਦਾ ਹੈ ਉਸ ਤੋਂ ਵੱਧ ਛੱਡ ਦਿਓ। ਤਾਂ ਅਰਜਨ ਸਿੰਘ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਪਿਆ, ਮੈਂ ਮਰ ਜਾਊਂਗਾ, ਮੈਂ ਮਰ ਜਾਊਂਗਾ। ਬਾਬਾ ਜੀ ਹੱਸ ਪਏ ਤੇ ਕਹਿਣ ਲੱਗੇ, ਅਸੀਂ ਤੇਰੇ ਮਾਰਨ ਵਾਸਤੇ ਤਾਂ ਕੁਝ ਨਹੀਂ ਕਹਿ ਰਹੇ, ਚੱਲ ਜਿਵੇਂ ਤੂੰ ਖੁਸ਼ ਹੁੰਦਾ ਹੈ ਉਵੇਂ ਕਰ ਲੈ। ਬਾਬਾ ਜੀ, ਪਹਿਲਾਂ ਹੀ ਮੈਥੋਂ ਭੁੱਲ ਹੋ ਗਈ ਹੈ ਤੇ ਹੁਣ ਮੇਰੀ ਜ਼ਮੀਨ ਵੀ ਤੁਸੀਂ ਨਹੀਂ ਕਬੂਲ ਰਹੇ। ਬਾਬਾ ਜੀ ਬਹੁਤ ਦਿਆਲੂ ਸਨ, ਬਹੁਤ ਗਰੀਬ ਨਵਾਜ਼ ਸਨ। ਗੁਰਮੁਖੋ, ਇਹ ਜੀਵਨ ਹੈ ਬਾਬਾ ਨੰਦ ਸਿੰਘ ਜੀ ਦਾ। ਤੇ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਜੋ ਆਪਣੇ ਆਪ ਨੂੰ ਬਾਬਾ ਨੰਦ ਸਿੰਘ ਜੀ ਦਾ ਰੂਪ ਦੱਸਣ ਵਾਲੇ ਤੇ ਉਹਨਾਂ ਦੀਆਂ ਕਰਤੂਤਾਂ ਦੇਖ ਕੇ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ। ਇੱਕ ਦਿਨ ਮੈਨੂੰ ਕੋਈ ਕਹਿਣ ਲੱਗਾ ਕਿ ਚਲੋ ਆਪਾਂ ਤਾਂ ਬਾਣੇ ਦਾ ਸਤਿਕਾਰ ਹੀ ਕਰਨਾ ਹੈ। ਮੈਂ ਆਖਿਆ, ਬਿਲਕੁਲ ਠੀਕ ਹੈ, ਕੋਈ ਸੰਤ ਬਣੇ, ਕੋਈ ਮਹਾਂਪੁਰਸ਼ ਅਖਵਾਏ, ਅਸੀਂ ਉਸ ਦੇ ਚਰਨਾਂ ਦੀ ਧੂੜ ਮੱਥੇ ਤੇ ਲਾਉਣ ਨੂੰ ਤਿਆਰ ਹਾਂ। ਪਰ ਦੁੱਖ ਦੀ ਗੱਲ ਹੈ ਕਿ ਕੋਈ ਮਹਾਂਪੁਰਸ਼ ਨਹੀਂ ਬਣਦਾ, ਕੋਈ ਸੰਤ ਨਹੀਂ ਬਣਦਾ। ਜਿਹੜਾ ਵੀ ਬਣਦਾ ਹੈ ਉਹ ਬਾਬਾ ਨੰਦ ਸਿੰਘ ਜੀ ਹੀ ਬਣਦਾ ਹੈ। ਇਸ ਲਈ ਅਸੀਂ ਉਸ ਦੇ ਮੱਥੇ ਲੱਗਣ ਨੂੰ ਵੀ ਤਿਆਰ ਨਹੀਂ ਹਾਂ। ਅਰਜਨ ਸਿੰਘ ਰੋਵੇ ਕਿ ਜੀ ਮੈਥੋਂ ਤਾਂ ਪਹਿਲਾਂ ਹੀ ਬੜੀ ਭੁੱਲ ਹੋ ਗਈ ਹੈ, ਮੇਰਾ ਮੁੰਡਾ ਮਰ ਗਿਆ ਹੈ, ਹੁਣ ਮੈਂ ਮਰ ਜਾਣਾ ਹੈ। ਤਾਂ ਮਿਹਰਾਂ ਦੇ ਸਾਈਂ ਗਰੀਬ ਨਵਾਜ਼, ਦੁਖੀਆਂ ਦੇ ਦਰਦੀ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ, ਅਰਜਨ ਸਿਆਂ, ਤੇਰੇ ਕੋਲੋਂ ਭੁੱਲ ਕੋਈ ਨਹੀਂ ਹੋਈ। ਜਿੱਥੋਂ ਤੂੰ ਬਰੋਟੇ ਵੱਢੇ ਹਨ ਉੱਥੇ ਮੁੱਢ ਹਾਲੀ ਉਵੇਂ ਹੀ ਹਨ, ਇਸ ਲਈ ਉਹਨਾਂ ਨੂੰ ਪਾਣੀ ਦੇ, ਗੁਰੂ ਨਾਨਕ ਭਲੀ ਕਰੇਗਾ। ਇਹ ਬਚਨ ਸੁਣ ਕੇ ਉਸ ਨੇ ਦੋ ਦੋ ਟਿੰਡਾਂ ਪਾਣੀ ਦੀਆਂ ਪਾ ਦਿੱਤੀਆਂ। ਦਿਨਾਂ ਵਿੱਚ ਹੀ ਉਹ ਮੁੱਢ ਹਰੇ ਹੋ ਗਏ। ਮਹਾਂਪੁਰਸ਼ਾਂ ਦਾ ਤਾਂ ਇੱਕ ਬਚਨ ਹੀ ਹੁੰਦਾ ਹੈ ਤੇ ਜੋ ਮੰਨ ਲਵੇ ਉਹ ਬੇੜਾ ਪਾਰ। ਬਚਨ ਬਾਬਾ ਜੀ ਦਾ ਮੰਨ ਲਿਆ ਅਰਜਨ ਸਿੰਘ ਨੇ ਤੇ ਦੋ ਦੋ ਟਿੰਡਾਂ ਪਾਣੀ ਨਾਲ ਮੁੱਢ ਹਰੇ ਹੋ ਗਏ। ਤੇ ਕੁਝ ਸਮੇਂ ਬਾਅਦ ਅਰਜਨ ਸਿੰਘ ਦੇ ਘਰ ਪੁੱਤਰ ਨੇ ਜਨਮ ਲੈ ਲਿਆ, ਜੋ ਅੱਜ ਤੱਕ ਜਿਉਂਦਾ ਹੈ। ਅਰਜਨ ਸਿੰਘ ਨੇ ਕੁਝ ਹੋਰ ਜ਼ਮੀਨ ਛੱਡਣੀ ਚਾਹੀ, ਪਰ ਉਸ ਨੂੰ ਤਿਬਾਦਲੇ ਵਿੱਚ ਕਿਸੇ ਨੇ ਵਧੇਰੀ ਜ਼ਮੀਨ ਪੇਸ਼ ਕਰ ਦਿੱਤੀ। ਇਸ ਤਰ੍ਹਾਂ ਉਸ ਦੀ 5 ਕਮਾਦ ਜ਼ਮੀਨ ਠਾਠ ਦੇ ਪਾਸ ਆ ਗਈ, ਜਿਸ ਵਿੱਚ ਅਜੋਕਾ ਨਵਾਂ ਠਾਠ ਹੈ। ਸੋ ਗੁਰਮੁਖੋ, ਆਓ ਆਪਾਂ ਵੀ ਬਾਬਾ ਨੰਦ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਝੋਲੀਆਂ ਭਰੀਏ। ਸਾਨੂੰ ਰੱਖ ਚਰਨਾਂ ਦੇ ਕੋਲ, ਸਾਡਾ ਮਨ ਕਦੇ ਵੀ ਡੋਲੇ ਨਾ। ਸਾਨੂੰ ਰੱਖ ਚਰਨਾਂ ਦੇ ਕੋਲ, ਸਾਡਾ ਮਨ ਕਦੇ ਵੀ ਡੋਲੇ ਨਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੁੱਕੀਆਂ, ਹੁਣ ਕਦੋਂ ਤੁਸੀਂ ਦਰਸ਼ਨ ਦੇਵੋਗੇ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੁੱਕੀਆਂ, ਹੁਣ ਕਦੋਂ ਦਰਸ਼ਨ ਦੇਵੋਗੇ? ਇੱਕ ਵਾਰੀ ਦਰਸ਼ਨ ਦੇ ਦਿਓ ਜੀ, ਅੱਖੀਆਂ ਚੋਂ ਚਾਨਣ ਮੁੱਕ ਚੱਲਿਆ। ਇੱਕ ਵਾਰੀ ਦਰਸ਼ਨ ਦੇ ਦਿਓ ਜੀ, ਅੱਖੀਆਂ ਚੋਂ ਪਾਣੀ ਮੁੱਕ ਚੱਲਿਆ। ਸਾਨੂੰ ਚਰਨਾਂ ਦੇ ਨਾਲ ਲਾ ਲਓ ਜੀ, ਜ਼ਿੰਦਗੀ ਦੀਆਂ ਬਾਟਾਂ ਮੁੱਕ ਚੱਲੀਆਂ। ਸਾਨੂੰ ਚਰਨਾਂ ਦੇ ਨਾਲ ਲਾ ਲਓ ਜੀ, ਜ਼ਿੰਦਗੀ ਦੀਆਂ ਬਾਟਾਂ ਮੁੱਕ ਚੱਲੀਆਂ ਜੀ, ਜ਼ਿੰਦਗੀ ਦੀਆਂ ਬਾਟਾਂ ਮੁੱਕ ਚੱਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।